ਭੈਣੇ, ਭੈਣੇ, ਆਓ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਉਰੇ ਆ।
ਮੈਂ ਕੰਮ ਕਰ ਰਹੀ ਆ।
ਉਰੇ ਆ ਤਾਂ ਸਹੀ।
ਆਨੀ ਆ।
ਉਰੇ ਆ।
ਕੀ ਆ ਬੇ? ਆ ਕੀ ਆ? ਸਕੂਟਰ ਕਿੱਥੋਂ ਲੈ ਕੇ ਆਇਆ?
ਇਹ ਭੈਣੇ ਬੱਸ ਅੱਡੇ ਖੜਾ ਸੀਗਾ, ਉੱਥੇ ਮੈਂ ਚੱਕ ਲਿਆ ਉੱਥੋਂ।
ਬੇ ਤੂੰ ਚੋਰ ਹੈ?
ਫਿਰ ਐਂ ਹੀ ਖੜਾ ਸੀ, ਇਹਦੇ ਕੋਲ ਕੋਈ ਹੈ ਹੀ ਨਹੀਂ ਸੀਗਾ ਬੰਦਾ।
ਖਬਰੇ ਕਿਹਦਾ ਹੈਗਾ ਕਿਹਦਾ ਨਹੀਂ, ਤੈਨੂੰ ਪਤਾ ਨਹੀਂ ਸਤਾ ਨਹੀਂ ਹੈਗਾ।
ਜਿਹਦਾ ਹੋਊਗਾ ਭੈਣੇ ਆਪ ਹੀ ਲੈ ਜੂਗਾ ਆ ਕੇ।
ਬੇ ਉਹ ਤਾਂ ਲੈ ਕੇ ਜਾਊਗਾ, ਨਾਲ ਤੈਨੂੰ ਵੀ ਲੈ ਕੇ ਜਾਊਗਾ। ਜਿੱਥੋਂ ਆਇਆ ਉੱਥੇ ਹੀ ਭੇਜੂ ਤੈਨੂੰ ਦੁਬਾਰਾ।
ਤੂੰ ਐਂ ਦੱਸ ਕਿੰਨਾ ਸੋਹਣਾ ਨਾ।
ਤੂੰ ਮੇਰੀ ਗੱਲ ਸੁਣ ਲੈ, ਜਿੱਥੋਂ ਲੈ ਕੇ ਆਇਆ ਨਾ ਉੱਥੇ ਖੜਾ ਕੇ ਆ ਜਾ।
ਮੈਂ ਨਹੀਂ ਭੈਣੇ, ਪਹਿਲਾਂ ਆਪਾਂ ਝੂਟ ਤਾਂ ਲੈ ਲਈਏ ਤੇ ਤੂੰ ਬੈਠ, ਝੂਟੇ ਲੈਨੇ ਆਪਾਂ।
ਤੇਰਾ ਦਿਮਾਗ ਖਰਾਬ ਹੋਇਆ ਹੋਇਆ, ਅਗਲੇ ਤੈਨੂੰ ਚੋਰ ਕਹਿਣ ਲੱਗ ਜਾਣਗੇ। ਬਾਕੀ ਵੀ ਜੋ ਪਿੰਡ ਚੋਂ ਸਮਾਨ ਚੱਕਿਆ ਨਾ ਤੇਰੇ ਨਾਮ ਲੱਗ ਜੂਗਾ ਸਾਰਾ। ਜਾ ਛੱਡ ਕੇ ਇਹਨੂੰ।
ਉਹ ਹੈ ਹੈ ਨਹੀਂ ਸੀ ਭੈਣੇ, ਤੂੰ ਕੋਈ ਨਹੀਂ ਹੈਗਾ ਸੀ ਉੱਥੇ, ਤਾਂ ਲੈ ਕੇ ਆਇਆ ਮੈਂ।
ਬੇ ਕੋਈ ਖੜਾ ਕੇ ਗਿਆ ਹੋਏਗਾ, ਕੰਮ ਗਿਆ ਹੋਏਗਾ।
ਚਲ ਤੂੰ ਟੈਨਸ਼ਨ ਨਾ ਲੈ, ਆਪ ਹੀ ਲੈ ਜੂਗਾ, ਮੈਂ ਇਹਨੇ ਗੇੜਾ ਗੂੜਾ ਕੱਢਣਾ ਤੇ।
ਤੂੰ ਮੇਰੀ ਗੱਲ ਸੁਣ ਲੈ, ਸਕੂਟਰ ਜਿੱਥੋਂ ਲੈ ਕੇ ਆਇਆ ਨਾ ਉੱਥੇ ਛੱਡ ਕੇ ਆ, ਚੱਲ।
ਤੂੰ ਵੀ ਉਹੀ ਡਰੀ ਜਾਨੀ ਆ ਭੈਣੇ।
ਵਗ ਜਾ।
ਚੱਲ ਠੀਕ ਹੈ।
ਵਗ ਜਾ, ਮੈਨੂੰ ਹੁਣ ਨਾ ਦਿਖ ਜੀ ਇੱਥੇ।
ਮਸਾ ਤਾਂ ਕੁਛ ਸਮਾਨ ਲੈ ਕੇ ਆਇਆ ਸੀ ਘਰੇ।
ਫਿਰ ਚੋਰੀ ਲੈ ਕੇ ਆਏਗਾ?
ਹਜੇ ਵੀ ਦੇਖ ਲੈ, ਰੱਖ ਲੈਨੇ ਆਪਾਂ।
ਜਾ ਵਗ ਜਾ, ਦੇਖਿਆ ਜਿਹਦਾ ਹੈਗਾ।
ਬੱਲਾ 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 ਬਈ, ਆ ਝੋਲਾ ਚੱਕ ਸਕੂਟਰ ਕਿੱਦਾਂ ਚੱਕ ਲਿਆ ਆ?
ਉਹ ਇੱਥੇ ਖੜਾ ਸੀ ਬੱਸ ਅੱਡੇ ਕੋਲੇ।
ਹਾਂ ਫੇਰ?
ਪਰ ਕੱਲਾ ਜਿਹਾ ਖੜਾ ਸੀ, ਮੈਂ ਚੱਕ ਲਿਆ।
ਹੈਂ, ਸ਼ਰਮ ਨਹੀਂ ਆਈ ਚੱਕਦੇ ਨੂੰ?
ਕਿਉਂ, ਸ਼ਰਮ ਕਾਦੀ ਐ?
ਉੱਥੇ ਬਗਾਨਾ ਸੰਦ ਲੈ ਕੇ ਆਇਆ ਚੱਕ ਕੇ, ਸ਼ਰਮ ਮਾੜੀ ਮੋਟੀ ਤਾਂ ਪੱਲੇ ਹੂ ਤੁਹਾਡੇ।
ਹੂੰ। ਇੱਕ ਤਾਂ ਮੈਂ ਘਰੇ ਸਮਾਨ ਸੰਦ ਲੈ ਕੇ ਆਇਆ, ਤੂੰ ਉੱਤੋਂ ਨਹੀਂ ਐ ਬੋਲਦਾ ਗਾ ਮੇਰੇ ਨਾਲ।
ਫਿਰ ਹੁਣ ਕਿੱਧਰ ਬੁੱਥੜ ਚੱਕਿਆ?
ਭੈਣ ਕਹਿੰਦੀ ਖੜਾ ਕੇ ਆ ਉੱਥੇ।
ਜਿਹੜੀ ਘਰੇ ਆਪਣੀ ਇੱਕ ਵਾਰੀ ਚੀਜ਼ ਆ ਜੇ, ਆਪਾਂ ਤਾਂ ਉਹੀ ਨਹੀਂ ਮੋੜਦੇ।
ਉਹੀ ਦੇਖ ਭੈਣੇ, ਕਿੰਨੀ ਸਿਆਣੀ ਗੱਲ ਕਰ ਰਿਹਾ ਇਹ।
ਹਾਂ, ਤੁਹਾਡੀ ਕੁੜੀ ਵਿਆਹ ਕੇ ਲਿਆਏ, ਤੁਹਾਡੀ ਕੁੜੀ ਵਿਆਹ ਕੇ ਲਿਆਏ ਅਸੀਂ, ਮੋੜੀ ਐ?
ਬੇ ਆਪ ਦੇ ਵਰਗਾ ਕਿਉਂ ਸਮਝ ਲਿਆ ਇਹਨੂੰ?
ਇੱਥੇ ਹੀ ਰੱਖੀ ਐ। ਰੱਖਿਆ ਨਹੀਂ ਤੈਨੂੰ ਇੱਥੇ ਅਸੀਂ ਨੇ?
ਭੈਣੇ ਵਧੀਆ ਗੱਲ ਐ।
ਤੈਨੂੰ ਰੱਖਿਆ ਨਹੀਂ ਹੋਇਆ ਅਸੀਂ ਨੇ? ਤੈਨੂੰ ਮੋੜਿਆ ਅਸੀਂ ਨੇ ਦੁਬਾਰਾ?
ਮੈਂ ਇੱਥੇ ਵਿਆਹ ਕੇ ਆਈ ਆ, ਕੋਈ ਮੈਨੂੰ ਚੱਕ ਕੇ ਥੋੜੀ ਲੈ ਕੇ ਆਇਆ।
ਹੈਂ
ਆ ਤਾਂ ਚੱਕੀ ਹੋਈ ਚੀਜ਼ ਆ ਚੋਰੀ ਦੀ।
ਬਾਈ, ਤੇਰਾ ਭਾਈ ਲੈ ਕੇ ਆਇਆ ਤਾਂ ਦਾਲ ਸਮਝ ਕੇ ਰੱਖਾਂਗੇ ਇਹਨੂੰ। ਉਰੇ ਆ ਓਏ, ਇਹਨੂੰ ਅੰਦਰ ਲਾ ਮੋੜ ਕੇ ਉੱਥੇ।
ਐ ਕਿਵੇਂ ਰੱਖ ਲੋਗੇ?
ਮੇਰੇ ਐ ਲੈ ਰੱਖ।
ਜੁੱਤੀਆਂ ਇਹਦੇ ਪੈਣਗੀਆਂ ਜੇ ਕਿਸੇ ਨੂੰ ਪਤਾ ਲੱਗ ਗਿਆ। ਜਾ ਵੇ ਮੋੜ ਕੇ ਤੂੰ ਭੱਜਾ।
ਮੇਰੀ ਗੱਲ ਸੁਣ, ਵੱਧ ਵੱਧ ਤੋਂ ਵੱਧ ਚਾਰ ਥਾਂ ਤੇ ਪੂੜੇ ਕੁੱਟਣਗੇ, ਕੁਛ ਨਹੀਂ ਹੁੰਦਾ। ਮੈਂ ਸੁੱਖੀ ਸਰਪੰਚ, ਅਸੀਂ ਛਡਾ ਲਿਆਵਾਂਗੇ, ਨਾਲੇ ਸਾਲੇ ਤੂੰ ਹੋਰ ਲਿਆ ਮੈਂ ਕਟਾ ਕੇ। ਉਹ ਐ ਕਰੋ, ਇਹਨੂੰ ਅੰਦਰ ਲਾ ਕੇ।
ਭੈਣੇ ਨਾਲੇ ਦੀਵਾਲੀ ਤੇ ਕੁਛ ਨਵੀਂ ਚੀਜ਼ ਆਈ ਐ।
ਹੋਰ ਤੂੰ ਤਾਂ ਤੇਲ ਚੋਣਾ ਤੀ, ਤੇਰਾ ਭਾਈ ਚੋਰੀ ਕਰਕੇ ਸਕੂਟਰ ਲਿਆਇਆ ਹੈ।
ਬੇ ਆਹ ਕਿਹੜੇ ਪਾਸੋਂ ਨਵੀਂ ਆ? ਟੁੱਟੀ ਹੋਈ ਆ, ਸੰਤਾਲੀ ਮਾਡਲ ਤਾਂ ਹੈਗਾ ਇਹ।
ਚਲੋ ਚੱਲ ਅੰਦਰ ਲਾ, ਚੱਲ ਚੱਲ ਮੇਰਾ ਸ਼ੇਰ।
ਮੈਂ ਕਹਿੰਦੀ ਆ ਛੱਡਿਆ ਨਹੀਂ, ਮੈਂ ਲਫੇੜੇ ਲਾਉਂ ਤੇਰੇ।
ਲੈ।
ਪਰੇ ਹੋਣੀ, ਚੱਲ ਉਧਰ।
ਨਾ ਤੂੰ ਮੈਨੂੰ ਹੱਥ ਕਾਹਤੋਂ ਲਾਣਾ, ਤੈਨੂੰ ਸ਼ਰਮ ਨਹੀਂ?
ਚੱਲ ਚੱਲ ਚੱਲ, ਬਹਿ ਕੇ ਜਾ, ਆ ਜਾ ਆ ਜਾ, ਆ ਜਾ, ਪਰੇ ਹੋ ਜਾ।
ਨਾਲੇ ਆ ਭਾਈ ਕੌਣ ਆ?
ਇਹ ਪ੍ਰਾਪਰਟੀ ਡੀਲਰ ਨੇ। ਆ ਦੇਖੋ ਜੀ, ਆਪਣਾ ਮਕਾਨ ਆ ਸਾਰਾ।
ਠੀਕ ਹੈ ਬਾਈ, ਠੀਕ ਹੈ।
ਠੀਕ ਹੈ, ਤੂੰ ਪਰੇ ਪਾਸੇ ਹੋ ਜਾ ਭਾਈ।
ਹੂੰ
ਆ ਸਾਰਾ ਮਕਾਨ ਆਪਣੇ ਆ ਵੇਚਣਾ। ਮਕਾਨ ਤੇ ਮਾਰ ਲਓ ਨੀਗਾ, ਫਿਰ ਆਪਾਂ ਮੈਂ ਤੁਹਾਨੂੰ ਖੇਤ ਵੱਲੇ ਲੈ ਕੇ ਜਾਂਦਾ।
ਠੀਕ ਹੈ,
ਕੀ ਕਿਹਾ?
ਠੀਕ ਹੈ, ਉਹ ਵੀ ਦੇਖ ਲਾਂਗੇ।
ਮਕਾਨ ਵੇਚਣਾ?
ਮਕਾਨ ਵੇਚਣਾ ਮੈਂ ਆਪਦੇ।
ਮੈਨੂੰ ਤਾਂ ਬਾਈ ਇਹ ਲੈ ਕੇ ਆਇਆ, ਮੈਂ ਤਾਂ ਬਾਈ ਖੰਗੂੜਾ ਸਾਹਿਬਾਂ ਪ੍ਰਾਪਰਟੀ ਦਾ ਕੰਮ ਕਰਦਾ ਬਿਜਲਪੁਰ ਤੋਂ।
ਵੀਰੇ ਵੀਰੇ ਤੁਸੀਂ ਤੁਸੀਂ ਕੌਣ ਹੋ?
ਮੈਨੂੰ ਤਾਂ ਇਹ ਬਾਈ ਲੈ ਕੇ ਆਇਆ, ਕਹਿੰਦਾ ਜ਼ਮੀਨ ਤੇ ਕੋਠੀ ਵੇਚਣੀ ਹੈ ਮੇਰੀ।
ਜ਼ਮੀਨ ਤੇ ਕੋਠੀ ਵੇਚਣੀ ਹੈ?
ਹਾਂ,
ਨਾ ਤੂੰ ਕਿਹਨੂੰ ਪੁੱਛ ਕੇ ਵੇਚ ਰਿਹਾ ਬਾਈ?
ਮੈਂ ਆਪਦੇ ਆਪ ਨੂੰ ਪੁੱਛ ਲਿਆ।
ਕਿਉਂ, ਕੋਠੀ ਤੇ ਘਰ ਤੇ ਸਾਡਾ ਵੀ ਤਾਂ ਹੱਕ ਹੈ।
ਮੈਂ ਤਾਂ ਆਪਦੇ ਪਾਸੇ 'ਚ ਖੜਾ, ਮੈਂ ਤਾਂ ਆਪਦਾ ਪਾਸਾ ਵੇਚ ਰਿਹਾ।
ਤੁਸੀਂ ਬਾਈ ਕਲੇਸ਼ ਨਾ ਕਰੋ ਆਪਦਾ।
ਆਪਦੇ ਪਾਸੇ ਨੂੰ ਕਿਤੇ ਗੁਰਦਾ ਕੱਢ ਕੇ ਵੇਚਣਾ ਆਪਦਾ।
ਗੁਰਦਾ ਥੋੜੀ ਵੇਚਣਾ, ਗੁਰਦਾ ਵੇਚਣਾ ਤੇ ਜ਼ਮੀਨ ਵੇਚਣਾ ਬਹੁਤ ਅੱਡ ਅੱਡ ਫਰਕ ਹੁੰਦਾ ਥੋੜਾ ਥੋੜਾ।
ਮੈਨੂੰ ਤਾਂ ਪਤਾ, ਆਪ ਤੂੰ ਸਮਝ ਇਹ।
ਹਾਂ ਫੇਰ ਕੀ ਸਮਝਾ?
ਤੈਂ ਮੈਨੂੰ ਦੱਸਿਆ ਕਿਉਂ ਨਹੀਂ ਵੀ ਘਰੇ ਕਲੇਸ਼ ਹੈ ਮੇਰਾ, ਫਿਰ ਐਂ ਕਿਵੇਂ ਵਿਕੂਗਾ?
ਕੋਈ ਕਲੇਸ਼ ਨਹੀਂ ਬਈ, ਆਪਣਾ ਹਿੱਸਾ ਹੈ ਇੱਥੇ ਆਪਾਂ ਕੰਧ।
ਬਾਈ ਇੱਥੇ ਅਸੀਂ ਕੁਛ ਨਹੀਂ ਵੇਚਣਾ।
ਠੀਕ ਹੈ,
ਮੇਰੀ ਗੱਲ ਸੁਣ ਲੈ, ਨੀਚੇ ਕਰ ਬਾਂਹ।
ਹਾਂ,
ਅਸੀਂ ਇੱਕ ਇੰਚ ਜ਼ਮੀਨ ਦੀ ਨਹੀਂ ਵੇਚਣੀ, ਇੱਕ ਇੰਚ
ਠੀਕ ਹੈ ਬਾਈ।
ਸਾਰੀ ਓ ਵੇਚ ਦਾਂਗੇ, ਇੱਕ ਇੰਚ ਨਹੀਂ ਵੇਚਦੇ, ਸਾਰੀ ਓ ਵੇਚ ਦਾਂਗੇ।
ਘਰ ਦਾ ਨਹੀਂ ਵੇਚਣਾ।
ਰੌਲੇ ਵਾਲੇ ਥਾਵੇਂ ਊਂ ਨਹੀਂ ਖੜਦਾ ਬੰਦਾ ਆ ਕੇ, ਕਿਤੇ ਤਾਂ ਘਰੇ ਕਲੇਸ਼ ਹੈ, ਪਹਿਲਾਂ ਨਿਬੇੜ।
ਉਹ ਰੋਲਾ ਨਹੀਂ ਹੈਗਾ ਬਾਈ, ਇਹ ਇਹਦੀ ਜਿਹੜੀ ਜ਼ਬਾਨ ਆ ਨਾ।
ਹਾਂ
ਬਾਈ ਮੈਂ ਤੈਨੂੰ ਸਾਰੀ ਗੱਲ ਦੱਸਦੀ ਆ।
ਠੀਕ ਹੈ ਬਾਈ, ਠੀਕ ਠੀਕ ਹੈ ਬਾਈ।
ਇਹਦਾ ਜਿਹੜਾ ਛੋਟਾ ਭਰਾ ਉਹ ਮੇਰੇ ਨਾਲ ਵਿਆਹਿਆ ਹੋਇਆ, ਉਹ ਚਲਿਆ ਗਿਆ ਕੰਮ ਤੇ।
ਮੈਨੂੰ ਤਾਂ ਫਿਰ ਪਤਾ ਨਹੀਂ, ਮੈਨੂੰ ਤਾਂ ਇਹਨੇ ਦੱਸਿਆ ਨਹੀਂ, ਦੱਸ ਕਿੰਨ ਲਿਆ ਤੂੰ ਮੈਨੂੰ ਵੀ।
ਹਾਂ, ਉਹ ਐਮਪੀ ਗਿਆ ਹੋਇਆ, ਉਹ ਐਮਪੀ ਗਿਆ ਹੋਇਆ,
ਠੀਕ ਹੈ,
ਉਹ
ਦੱਸਿਆ ਸੀ ਨਾ।
ਆਏਂ
ਇਹ ਮੈਨੂੰ ਹੁਣ ਤੰਗ ਕਰਦਾ, ਇਹ ਜ਼ਮੀਨ ਤੇ ਘਰ ਤਾਂ ਵੇਚੂਗਾ। ਤੁਸੀਂ ਦੱਸੋ ਜੇ ਵੇਚਤਾ ਮੈਂ ਕਿੱਥੇ ਜਾਊਂਗੀ?
ਉਹ ਤੰਗ ਮੈਂ ਕਰਦਾ ਕਿ ਤੁਸੀਂ ਕਰਦੇ ਹੋ?
ਨਾ ਠੀਕ
ਤੂੰ ਕਰਦਾ
ਮੈਂ ਤਾਂ ਕੱਲਾ ਜਾਣਾ ਉਰੇ ਆ, ਫਸਾ ਰੱਖਿਆ ਮਾਈ ਤੀਰਥ ਤੇ ਬਾਗੀ ਆ ਉਰੇ ਚਾਚੀ ਕਾ ਮੇਰਾ ਸਾਲਾ ਬੋਲਾ ਜਾ। ਓ ਕਬਰ ਪੱਟੇਗਾ ਬੋਲਾ ਮੇਰਾ ਸਾਲਾ।
ਬੋਲਾ ਨਾ ਕਹਿ ਦੀ। ਇੱਧਰ ਆ ਓਏ।
ਮੇਰੀ ਸੀਟੀ ਦੇ।
ਲੈ ਸੀਟੀ ਲੈ ਲੈ, ਅਣੂ ਅੰਦਰ ਲੈ, ਨਾਲੇ ਵਾਪਸ ਨਹੀਂ ਮੋੜ ਕੇ ਆਉਣਾ। ਦੇਖ ਬਈ ਦੇਖ, ਸਾਡੇ ਤਾਂ ਐ ਆ ਰੋਹ ਪੂਰਾ। ਆ ਸਕੂਟਰ ਚੋਰੀ ਦਾ ਆਇਆ, ਇਹਨੂੰ ਅੰਦਰੇ ਚੱਕ ਲਿਆ ਅਸੀਂ ਨੇ।
ਠੀਕ ਠੀਕ ਹੈ, ਠੀਕ ਹੈ ਬਾਈ।
ਐ ਮਜ਼ਾਕ ਥੋੜੀ ਅਸੀਂ ਮੋੜ ਦਾਂਗੇ।
ਯਾਰ ਵਧੀਆ ਗੱਲ ਤਾਂ ਨਹੀਂ ਹੈਗੀ ਇਹ।
ਵੀਰ ਜੀ ਤੁਸੀਂ ਦੇਖੋ ਮੈਨੂੰ ਪੜ੍ਹੇ ਲਿਖੇ ਲੱਗਦੇ ਆ, ਵਧੀਆ
ਇਹ ਤੋਂ ਬਾਅਦ ਫਿਰ ਮਾੜੀ ਵੀ ਕਿੱਥੇ ਐ?
ਹੂੰ ਹਾਂਜੀ ਠੀਕ ਹੈ ਜੀ,
ਤੁਹਾਡੀ ਪਰਸਨੈਲਿਟੀ ਆ। ਤੁਸੀਂ ਬੈਠੋ, ਮੈਂ ਤੁਹਾਨੂੰ ਚਾਹ ਬਣਾ ਕੇ ਦਿੰਨੀ ਆ, ਚਾਹ ਪੀ ਕੇ ਜਾਇਓ। ਪਰ ਇਹਦੀਆਂ ਗੱਲਾਂ ਚ ਨਾ ਆਇਓ, ਅਸੀਂ ਨਾ ਤਾਂ ਘਰ ਵੇਚਣਾ ਨਾ ਵੇਚਣੀ ਆ ਜ਼ਮੀਨ।
ਠੀਕ ਹੈ ਬਾਈ। ਨਾ ਠੀਕ ਹੈ ਬਾਈ, ਮੈਂ ਨਹੀਂ ਹੁਣ ਆਉਂਦਾ ਇਹ ਗੱਲਾਂ 'ਚ।
ਤੁਸੀਂ ਜ਼ੋਰ ਲਾ ਲਿਓ, ਨਾਲੇ ਮੈਂ ਵੇਚੂ ਘਰ, ਨਾਲੇ ਵੇਚੂ ਜ਼ਮੀਨ।
ਕੀ ਵੇਚੇਂਗਾ ਵੇ?
ਐਵੇਂ ਕਿਵੇਂ ਵੇਚ ਜਾਏਗਾ?
ਹੈ
ਕੀ ਕਹਿੰਦਾ ਕੁੜੇ ਇਹ?
ਆ ਦੇਖ ਲੈ ਚਾਚੀ, ਕਹਿੰਦਾ ਮੈਂ ਅੱਧਾ ਘਰ ਵੇਚੂੰਗਾ, ਅੱਧੀ ਜ਼ਮੀਨ ਵੇਚੂੰਗਾ।
ਇੱਧਰ ਮੇਰੀ ਗੱਲ ਸੁਣ ਲੈ, ਆ ਜਿੱਥੋਂ ਆਇਆ ਨਾ ਇਹ ਲੁੰਗ ਲਾਣਾ, ਉੱਥੇ ਹੀ ਤੋਰ ਦੇ।
ਬੂ ਮੈਂ ਮੱਚ ਗਈ ਸਾਰੇ ਦੀ ਸਾਰੀ। ਕਿਉਂ
ਇੱਥੇ ਗਧੀ ਗੇਟ ਬਾਜ਼ਾਰ ਬਣਾ ਰੱਖਿਆ, ਜਿਹੜਾ ਆਉਂਦਾ ਉਰੇ ਠਾ, ਜਿਹੜਾ ਆਉਂਦਾ ਉਰੇ ਠਾ, ਜਿਹੜਾ ਆਉਂਦਾ ਉਰੇ ਠਾ।
ਬੇ? ਕੰਮ ਹੀ ਕਰਾਉਨੇ ਆ ਕੋਈ
ਮੁਰਗੀ ਖਾਨਾ ਮੇਰਾ ਸਾਲਾ ਇਹ।
ਬੇ? ਕੰਮ ਕਰਾਉਨੇ ਆ, ਊਂ ਹੀ ਨਹੀਂ ਬੈਠੇ। ਆਪਦੀ ਧੀ ਦਾ ਘਰ ਸਮਾਰਨ ਆਇਆ, ਵਿਗਾੜਨ ਨਹੀਂ। ਤੂੰ ਵਿਗਾੜਨ ਤੇ ਤੁਲਿਆ ਹੋਇਆ। ਇਹ ਤੂੰ ਤਾਂ ਮੱਚਦਾ ਸਾਡੇ ਤੇ ਵੀ ਕਿਤੇ ਇਹ ਹਟਾ ਨਾ ਦੇਣ ਵੇਚਣੋਂ। ਬੇ ਕੋਈ ਮਾਂ ਪਿਓ ਦੀ ਬਣਾਈ ਜਾਇਦਾਦ ਨੂੰ ਵਧਾਉਂਦੇ ਹੁੰਦੇ ਨੇ, ਘਟਾਉਂਦੇ ਨਹੀਂ ਹੁੰਦੇ। ਹਾਂ,
ਨਾਲੇ ਚਾਚੀ ਜਦ ਤੱਕ ਵੰਡ ਵੰਡਈਆ ਨਹੀਂ ਹੁੰਦਾ, ਅੱਧੀ ਇਹਦੇ ਹਿੱਸੇ 'ਚ ਨਹੀਂ ਆਂਦੀ, ਇਹ ਕਿਵੇਂ ਵੇਚ ਸਕਦਾ?
ਵੰਡ ਵੰਡੀ ਇਹ ਕਿਹੜਾ ਤੁਰੇ ਫਿਰਦੇ ਹੋ? ਸਾਰੀ ਉਹ ਮੇਰੇ ਨਾਮ ਹੈ, ਤੁਹਾਡੇ ਪੱਲੇ ਹੈ ਕੀ ਹੈ?
ਹੋਰ
ਕਿਉਂ, ਅਸੀਂ ਤਾਂ ਅੱਧ ਦੇ ਮਾਲਕ ਆ।
ਹਾਂ ਹਾਂ, ਸਾਰੇ ਕਾਗਜ਼ਾਂ ਤੇ ਮੇਰਾ ਨਾਂ ਚੜਿਆ ਹੋਇਆ ਚੰਦ ਸਿਓ।
ਤੇਰੇ ਕੱਲੇ ਦੇ ਨਾਮ ਹੋ ਗਈ ਵੱਡੇ ਕੋਤਲ ਦੇ। ਕਿਉਂ ਆਏ ਤਾਂ ਨਾਂ ਨੂੰ ਤਾਂ ਮੈਂ ਮਿੰਟ ਚ ਚੁਕਾ ਦੂੰਗੀ, ਐਵੇਂ ਥੋੜੀ ਮੈਨੂੰ gebo lidhran ਵਾਲੀ ਕਹਿੰਦੇ ਨੇ।
ਹੈਂ,
ਨਾਲੇ ਮੇਰੀ ਗੱਲ ਸੁਣ, ਐ ਤੇਰੇ ਕੱਲੇ ਦੇ ਨਾਂ ਕਿਵੇਂ ਚੜ ਗੂ? ਭਾਈਆਂ ਭਾਈ ਇਹ ਹਿੱਸਾ ਸਭ ਦੇ ਚੜਦਾ ਹੁੰਦਾ।
ਪਹਿਲਾਂ ਤਾਂ ਬਾਈ ਕਲੇਸ਼ ਨਿਬੇੜਾ ਬਤਾ ਇਹ ਕਲੇਸ਼।
ਇੱਕ ਮਿੰਟ ਖੰਗੂੜਾ ਸਾਹਿਬ, ਤੁਸੀਂ ਖੜੋ ਤਾਂ ਸਹੀ।
ਹਾਂ ਹਾਂ
ਵੇ ਐਂ ਕਿਵੇਂ ਵੇਚ ਦੇਂਗਾ? ਨਾਲੇ ਭਾਈ ਤੂੰ ਸੁਣ ਮੇਰੀ ਗੱਲ, ਕੰਮ ਇੱਕ ਨੰਬਰ ਦੇ ਕਰਿਆ ਕਰੋ, ਦੋ ਨੰਬਰ ਦੇ ਨਾ ਕਰਿਆ ਕਰੋ। ਕਿਸ ਦਾ ਬਿਆਨਾ ਕਰਾ ਕੇ ਬਿਆਨਾ ਹੀ ਫਸਿਆ ਰਹਿ ਜੂ। ਐਂ ਜ਼ਮੀਨ ਕਿਵੇਂ ਵੇਚ ਦੂਗਾ? ਪਤਾ ਕਿੰਨੇ ਹੱਕਦਾਰ ਨੇ ਇੱਥੇ? ਅਸੀਂ ਕੁੜੀ ਜ਼ਮੀਨ ਦੇ ਸਿਰ ਤੇ ਵਿਆਹੀ ਆ। ਜਿੱਦੇ ਮੈਥੋਂ ਬੀਬੋ ਨੇ ਸਾਕ ਲਿਆ ਤੀ ਕੁੜੀ ਦਾ, ਮੈਂ ਗੱਲ ਕਰੀ ਸੀ, ਇਹਦਾ ਵਿੱਚ ਇਹਦੀ ਜ਼ਮੀਨ ਦੱਸੀ ਤੀ। ਇਹ ਕੀ ਸਾਲਾ ਲੱਗਦਾ? ਇਹਦਾ ਲੰਡਾ ਚੜਾ ਪਹਾੜਾਂ ਦਾ ਰਾਖੀ, ਇਹਦੇ ਕੀ ਜ਼ਮੀਨ ਤੇ ਲੱਗਦਾ ਇਹ? ਤੂੰ ਚੁੱਪ ਕਰਕੇ ਤੁਰ ਜਾ, ਹੋਰ ਕਿਤੇ ਫਸ ਜੇ, ਤੇਰਾ ਡੀਲਰ ਪਣਾ ਵਿੱਚੇ ਰੁੱਲ ਜੂ। ਹਾਂ।
ਗੱਲ ਸੁਣ ਯਾਰ, ਚੰਦ ਤੇ ਤਾਂ ਹੋਰੇ ਚੰਦ ਚੜਾਤਾ ਸੀ, ਐਡਾ ਬੜਾ ਮੇਰਾ ਨਾਂ ਘਰੇ ਤਾਂ ਸਲਾਹ ਬੜੀ ਕਰ ਲਿਆ ਕਰ।
ਹਾਂ,
ਮੈਂ ਤਾਂ ਚੱਲਿਆ ਯਾਰ।
ਬਦਨਾਮ ਹੋ ਗਿਆ ਦੀ?
ਹੋਰ।
ਉਹ ਬਦਨਾਮ ਵੀ ਹੋਊ ਜਿਹੜਾ ਨਾਮ ਹੋਊ। ਐ ਬਦਨਾਮ ਹੋਣ ਦਾ ਫਾਇਦਾ ਕੀ ਹੈ ਖੰਗੂੜਾ ਸਾਹਿਬ? ਐਡਾ ਕਸੋਦਾ ਨਹੀਂ ਹੋਇਆ ਤੁਹਾਡੇ ਤੋਂ। ਉਹ ਜਾ ਯਾਰ ਖੰਗੂੜਿਆ। ਹਾਂ
ਨਾ ਆਇਆ ਤੀ ਜ਼ਮੀਨ ਵੇਚਣ ਨੂੰ, ਲਿਆਇਆ ਸੀ ਡੀਲਰ, ਵੇ ਐਂ ਕਿਵੇਂ ਵੇਚ ਦੇਂਗਾ?
ਹਾਂ ਹਾਂ, ਫੇਰ?
ਜਿੰਨਾ ਚਿਰ ਮੈਂ ਇੱਥੇ ਆ, ਸੂਈ ਨਹੀਂ ਵਿਕਣ ਦਿੰਦੀ।
ਹਾਂ
ਮੇਰੀ ਗੱਲ ਸੁਣ ਲੈ, ਮੈਂ ਫਿਰਾਂ ਨੱਥ ਕਢਾਉਣ ਨੂੰ, ਤੂੰ ਫਿਰੇ ਨੱਕ ਵਢਾਉਣ ਨੂੰ।
ਹਾਂ,
ਮੈਂ ਤਾਂ ਸਾਰੀ ਜਾਇਦਾਦ ਜਾਤ ਆਪਦੀ ਧੀ ਦੇ ਨਾਂ ਕਰਾਉਣ ਨੂੰ ਫਿਰਦੀ ਆਂ, ਤੂੰ ਵੇਚਣ ਨੂੰ ਫਿਰਦੀ ਆਂ। ਵੱਡਾ ਰਾਂਝਾ।
ਤੈਨੂੰ ਮੇਰੇ ਬਾਰੇ ਪਤਾ ਨਹੀਂ। ਜ਼ਮੀਨ ਤਾਂ ਮੈਂ ਬਾਚੋਂ ਵੇਚ ਲੂੰ, ਆ ਮਕਾਨ ਵੀ ਬਾਚੋਂ ਵੇਚ ਲੂੰ, ਸੁੱਤੀ ਪਈ ਦੇ ਤੇਰੇ ਹੱਡ ਨਾ ਵੇਚਦਾ ਮੈਂ। ਚੰਦ ਕਹਿੰਦੇ ਨੇ ਮੈਨੂੰ।
ਵੇ ਰਹਿਣ ਦੇ, ਰਹਿਣ ਦੇ, ਮੇਰੇ ਚੱਟੇ ਤਾਂ ਦਰਖਤ ਨਹੀਂ ਹਰੇ ਹੋਏ, ਕਿਤੇ ਊਂ ਹੀ ਨਾ ਮਾਂਜਿਆ ਜਾਈ, ਬਹੁਤਾ ਨਾ ਹੰਕਾਰ ਕਰੀ।
ਹਾਂ ਮੇਰੇ ਹਾਂ ਅੱਛਾ,
ਹੋਰ ਹੀ ਹੋਣੇ ਐਰੇ ਗੈਰੇ ਜਿਹਦੇ ਤੇ ਵੇਚ ਆਵਾਂਗਾ। ਮੇਰੇ ਨਾਲ ਫਾਲਤੂ ਭਕਾਈ ਨਾ ਮਾਰ, ਕੁਛ ਕਰਕੇ ਦਿਖਾਈ। ਹੂੰ।
ਫਿਰ ਐਂ ਕਰੀ, ਅੱਜ ਰਾਤ ਨੂੰ ਰੋਟੀ ਖਾ ਕੇ ਕਮਰੇ 'ਚ ਪੈ ਹੀ ਜਾਈਂ ਫਿਰ ਤੂੰ ਅੱਜ। ਜਾਂ ਅੱਜ ਤੂੰ ਨਹੀਂ ਹੈਂ ਲੈ।
ਤੂੰ ਹੱਥ ਲਾ ਕੇ ਦਿਖਾਈ ਤੈਨੂੰ, ਮੈਂ ਤੇਰੇ ਸੜੀ ਦਊਂ ਚਾਚੀ ਦੇ।
ਅੱਛਾ, ਮੈਂ ਤਾਂ ਮੈਂ ਤਾਂ ਮੈਂ ਤਾਂ ਆਨੇ ਬਹਾਨੇ ਲਾ ਲੈਂਦਾ ਹੁੰਨਾ ਆ।
ਬਾਈ
ਵੇ
ਤੂੰ ਮੇਰਾ ਪੁੱਤ। ਹਾਂ,
ਆ ਆ ਸਕੂਟਰੀ ਬਕਾ ਦੇ ਯਾਰ ਮੇਰਾ।
ਓਏ ਚੋਰੀ ਦਾ ਮੇਰਾ ਸਾਲਾ ਪੁੜੇ ਕਟਾ ਦੇਗਾ।
ਉਹ ਯਾਰ ਪੜਾਕੇ ਲੈ ਕੇ ਆਵਾਂਗੇ ਆਪਾਂ ਦੀਵਾਲੀ ਲਈ।
ਵੇ ਤੂੰ ਆਪ ਦੀਆਂ ਸੀਟੀਆਂ ਬੰਦ ਕਰ ਲੈ ਨਾਲ।
ਮੇਰੀ ਗੱਲ ਸੁਣਾ, ਫਿਰ ਮੈਨੂੰ ਦੇਵੇਂਗਾ ਵਜਾਉਣਾ?
ਹਾਂ।
ਫਿਰ ਤਾਂ ਵੇਚਣਾ ਯਾਰ ਜਿਹੜਾ ਹਜ਼ਾਰ ਪੰਦਰਾਂ ਸੌ ਦਾ ਵਿਕੂਗਾ।
ਚਲੋ।
ਹੈ ਮੂਰੇ ਐਂ ਕਰ ਤੂੰ, ਮੂਰੇ ਮੂਰੇ ਤੂੰ ਲੱਗ, ਮੈਂ ਮਗਰ ਮਗਰ ਹੋਣਾ ਵੀ ਕੋਈ ਚੱਕਦਾ ਤਾਂ ਨਹੀਂ ਤੈਨੂੰ।
ਭੈਣੇ ਵੇਚ ਹੀ ਦਿੰਨੇ ਫਿਰ।
ਤੂੰ ਖੜਾ ਹੋ ਇੱਥੋਂ, ਚੱਲ।
ਮੇਰੀ ਗੱਲ ਸੁਣਾ, ਜਿੰਨੇ ਦਾ ਇਹ ਵਿਕਿਆ, ਠੀਕ ਹੈ, ਸਾਰੇ ਪੈਸੇ ਫੜਾ ਦੀ ਮੈਨੂੰ।
ਹਾਂ। ਠੀਕ ਹੈ,
ਦੀਵਾਲੀ ਤੇ ਬੰਬ ਆਪਾਂ ਇੱਕੋ ਹੀ ਲਿਆਵਾਂਗੇ, ਸਾਰੇ ਪਿੰਡ 'ਚ ਗੱਲ ਹੋਊਗੀ ਨੇੜੇ ਤੇੜੇ ਵੀ ਚੰਦ ਬੰਬ ਲਿਆਇਆ ਸੀ।
ਪੱਕੀ ਗੱਲ ਹੈ। ਬਸ ਚੱਲੇ, ਮਿਸ ਨਾ ਹੋਵੇ।
ਕਿਆ ਬਾਤਾਂ ਨੇ ਉਹ ਤੂੰ, ਮੈਂ ਕਹਿੰਦਾ ਦੇਖਦਾ ਹੈਰਾਨ ਹੋ ਜਾਏਗਾ, ਨਾਲੇ ਸਾਰਾ ਪਿੰਡ ਦੇਖੂ। ਤੂੰ ਸਾਡੇ ਨੇੜੇ ਨੇੜੇ ਵੀ ਨਾ ਲਾਈ, ਸਮਝ ਗਈ?
ਕਾਹਨੂੰ ਗਪੜਾ ਮਾਰੀ ਜਾਨਾ, ਕਿਉਂ ਵਿਗਾੜਨ ਲੱਗਿਆ ਇਹਨੂੰ?
ਉਹ ਵਿਗੜੇ ਹੋਏ ਨੂੰ ਕੀ ਵਿਗਾੜੂੰਗਾ, ਵਿਗੜਿਆ ਤਾਂ ਪਹਿਲਾਂ ਹੀ ਪਿਆ ਉਹ।
ਮੈਂ ਕਦ ਦੀ ਸੁਣੀ ਜਾਨੀ ਆ।
ਤੇ ਬਾਕੀ ਰਹੀ ਗੱਲ ਦੂਜੀ, ਹੈਲੋ ਉਹ ਸਿਟੀ, ਜਿੰਨਾ ਟਾਈਮ ਤੁਹਾਡਾ ਦੂਜਾ ਜੀਜਾ ਐਮਪੀ ਤੋਂ ਨਹੀਂ ਮੁੜ ਕੇ ਆਉਂਦਾ, ਮੈਨੂੰ ਆਪਦਾ ਜੀਜਾ ਹੀ ਸਮਝੀ, ਠੀਕ ਹੈ?
ਕੰਨ ਤੇ ਮਾਰੂ ਦੋ ਚਪੇੜਾਂ ਲੱਗਦਾ ਜੀਜੇ ਦਾ। ਵੇ ਤੂੰ ਇਹਦੇ ਪਿੱਛੇ ਕਾਹਨੂੰ ਲੱਗਦਾ? ਤੈਨੂੰ ਜਮੀ ਅਕਲ ਨਹੀਂ ਹੈਗੀ?
ਫਿਰ ਭੈਣੇ ਇਹਦਾ ਹੁਣ ਕੀ ਕਰਾਂ ਮੈਂ? ਵੇਚ ਹੀ।
ਸਿਰ 'ਚ ਮਾਰ ਮੇਰੇ ਨਾਲੇ ਆਪਦੇ।
ਹੂੰ।
ਜੇ ਤੂੰ ਇਹਦੇ ਨਾਲ ਕਿਤੇ ਗਿਆ ਨਾ, ਮੈਨੂੰ ਦਿਖ ਗਿਆ, ਫੇਰ ਇਹ ਤੂੰ ਸੋਚ ਲੈ ਤੇਰੀ ਟਿੰਡ ਫੋੜੀ ਚੱਕ ਕੇ ਮੈਂ ਹੁਣੇ ਭਜਾ ਦੂੰ ਤੈਨੂੰ।
ਚੱਲ ਠੀਕ ਹੈ ਫਿਰ।
ਕੀ ਕਿਹਾ ਮੈਂ?
ਠੀਕ ਹੈ, ਹੁਣ ਵਗ ਜਾ।
ਕੀ ਕਿਹਾ ਮੈਂ ਇਹ ਦੱਸ? ਜਾਣਾ ਨਹੀਂ ਇਹਦੇ ਨਾਲ ਕਿਤੇ, ਮੈਨੂੰ ਫਸ ਨਾ ਜਾਈ।
ਠੀਕ ਹੈ, ਚੰਗਾ।
ਨਾਲੇ ਸਕੂਟਰ ਦੇ ਕੇ ਅੱਜ ਇੱਥੋਂ ਲੈ ਕੇ ਆਇਆ, ਕੰਮ ਕਰਨ ਦੇ ਮੈਨੂੰ।
ਲੈ ਕੇ ਜਾਣਾ।